ਇਹਦੀ ਮਾਂ ਵੀਰੇ ਕਾਲੇ ਆਹ ਆ ਗਈ?
ਹਾਂ, ਖੜੀ ਆ।
ਕਿੰਨਾ ਕੁ ਦੁੱਧ ਦਿੱਤਾ ਕਾਲੇ ਆਪਣੇ ਕੋਲੇ?
ਬਾਈ ਯਾਰ, 17-18 ਕਿਲੋ ਦੁੱਧ ਹੈ ਇਹਦਾ ਤਾਜੀ ਸੂਈ ਦਾ। ਜੇ ਭਾਵੇਂ ਬੁੜੀਆਂ ਖੋਲੀ ਫਿਰਨ।
ਅੱਛਾ।
ਹਾਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਠੀਕ ਆ, ਠੀਕ ਆ। ਕਈ ਵਾਰੀ ਹੁੰਦੇ ਆ ਨਾ।
ਨਹੀਂ ਨਹੀਂ, ਬਹੁਤ ਠੰਡਾ ਬਾਈ।
ਠੀਕ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਵਾਗਤ ਹੈ ਜੀ Ronak dairy farm ਤੇ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਬਾਈ ਕਾਲੇ ਦੇ ਘਰੋਂ ਦੋਸਤੋ ਵੀਡੀਓ ਆ ਤੇ ਮੇਰੇ ਹੀ ਪਿੰਡ ਤੋਂ ਵੀਡੀਓ ਆ ਦੋਸਤੋ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਇੱਕ ਜਮਾ ਘਰੇਲੂ ਪਸ਼ੂ ਪਾਲਕ ਆ। ਬਹੁਤ ਚੰਗਾ ਦੋਸਤੋ ਮੋਹਰਾ ਨਸਲ ਦਾ ਬਾਈ ਨੇ ਆਹ ਕੱਟਾ ਸੇਲ ਕਰਨਾ। ਕੱਟੇ ਦੀ ਕੋਲ ਹੀ ਮਾਂ ਖੜੀ ਆ। ਕਿੰਨਾ ਕੁ ਇਹਦੀ ਮਾਂ ਦਾ ਦੁੱਧ ਆ ਵੀਰੇ, ਕੱਟੇ ਦੀ ਕਿੰਨੀ ਕੁ ਉਮਰ ਆ, ਕੀ ਮੁੱਲ ਰਹੂ, ਵੀਡੀਓ ਦੇ ਵਿੱਚ ਆਪਾਂ ਸਾਰੀ ਡਿਟੇਲ ਮਾਲਕ ਤੋਂ ਲੈ ਲਾਂਗੇ। ਬਾਕੀ ਬਾਈ ਆਪਾਂ ਕਾਲੇ ਨਾਲ ਗੱਲਬਾਤ ਕਰਦੇ ਆ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, 23 ਤਰੀਕ 8ਵਾਂ ਮਹੀਨਾ ਤੇ 2025 ਦੀ ਵੀਰੇ ਵੀਡੀਓ ਆ। ਬਹੁਤ ਭਰਾ ਕੱਟੇ ਵਾਸਤੇ ਫੋਨ ਕਰਦੇ ਆ ਨਾ, ਸਾਨੂੰ ਕੋਈ ਚੰਗਾ ਵੀਰੇ ਨਸਲਦਾਰ ਫਾਰਮ 'ਚ ਰੱਖਣ ਨੂੰ ਕੋਈ ਕੱਟਾ ਦਵਾ ਦਿਓ, ਤਾਂ ਬਾਈ ਨਾਲ ਸੰਪਰਕ ਕਰ ਲਿਓ। ਆ ਜਾ ਬਾਈ ਕਾਲੇ, ਵੀਡੀਓ ਸਾਹਮਣੇ ਆ ਜਾ। ਹੋਰ ਕਾਲੇ, ਕੀ ਹਾਲ ਆ ਬਾਈ?
ਵਧੀਆ ਬਾਈ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
94652 93473।
ਠੀਕ ਆ। ਕਾਲੇ ਬਾਈ, ਕਿੰਨੀ ਉਮਰ ਦਾ ਹੋ ਗਿਆ ਕੱਟਾ ਆਪਣਾ?
ਇਹ ਬਈ 1.75 ਸਾਲਾਂ ਦਾ।
1.75 ਸਾਲ ਦਾ। ਹਜੇ ਖੀਰਾ ਹੀ ਆ ਹਨਾ?
ਹਾਂ, ਖੀਰਾ।
ਛੋਟੀ ਕੱਚੀ ਉਮਰ ਚ ਆ ਦੋਸਤੋ। ਕੋਈ ਸਿੰਗਾਂ ਨਾਲ ਛੇੜਛਾੜ ਨਹੀਂ ਬਾਈ ਨੇ ਕਰੀ ਵੀ ਕੋਈ ਇਹਨੂੰ ਘੜ ਕੇ ਬਣਾਏ ਹੁਣ।
ਕੋਈ ਨਹੀਂ।
ਜਮਾ ਆਪ ਰਿੰਗ ਸਿੰਗ ਬਣਾਉਂਦਾ ਤੁਰਿਆ ਹੁੰਦਾ। ਤੇ ਕੱਟਾ ਹਾਈਟ ਬੇਲ ਦਾ ਚੰਗਾ ਗਾ। ਇਹਦੀ ਮਾਂ ਵੀਰੇ ਕਾਲੇ ਆਹ ਆ ਗਈ?
ਹਾਂ, ਖੜੀ ਆ।
ਕਿੰਨਾ ਕੁ ਦੁੱਧ ਦਿੱਤਾ ਕਾਲੇ ਆਪਣੇ ਕੋਲੇ?
ਬਾਈ ਯਾਰ, 17-18 ਕਿਲੋ ਦੁੱਧ ਹੈ ਇਹਦਾ ਤਾਜੀ ਸੂਈ ਦਾ।
ਤਾਜੀ ਸੂਈ ਹਾਂ, ਕੱਦ ਵਿੱਡ ਦੀ ਦੋਸਤੋ ਮੱਝ ਚੰਗੀ ਆ।
ਤੈਨੂੰ ਟਾਈਮ ਹੋ ਗਿਆ ਸੂਈ ਨੂੰ। ਦੇਖ ਲਓ, ਕੋਲ ਹੀ ਖੜੀ ਹੈ। ਬਹੁਤ ਵੱਡੀ ਮੱਝ ਹੈ।
ਠੀਕ ਹੈ। ਬਾਕੀ ਜਿਹੜੇ ਭਰਾ ਨੇ ਕੱਟਾ ਖਰੀਦਣਾ ਕੋਲੇ ਆ ਜਾਓ, ਮਾਂ ਤੁਹਾਨੂੰ ਆਪਾਂ ਕੋਲੋਂ ਦਿਖਾ ਦਾਂਗੇ। ਥਣਾਂ ਦੀ ਕੁਆਲਿਟੀ ਵਾਈਜ਼ ਉੱਚੇ ਲੰਮੇ ਕੱਦ ਚ ਆ ਗਈ। ਤੇ ਬੱਚਾ ਜਿਹੜਾ ਮੇਨ ਆਪਾਂ ਸੇਲ ਵਾਲਾ ਦਿਖਾਉਣਾ, ਆਹ ਦੇਖੋ। ਕਾਲੇ ਬਾਈ, ਇਹਨੂੰ ਖੋਲ ਲੈ, ਇੱਧਰ ਨੂੰ ਤੋਰ ਕੇ ਦਿਖਾ ਦਿੰਨੇ ਆ। ਨੰਬਰ ਆ ਜਿਹੜਾ ਵੀਰੇ ਬਾਈ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ, ਪਿੰਡ ਕੋਟਭਾਰਾ। ਆਜੋ, ਮੈਂ ਤੁਹਾਨੂੰ ਤੋਰ ਕੇ ਕੱਟਾ ਦਿਖਾ ਦਿੰਨਾ। ਬਾਹਰ ਨੂੰ ਲੈ ਚੱਲ ਬਾਈ, ਇੱਥੇ ਵਿਹੜੇ ਚ ਤੋਰ ਲਈ ਚੰਗਾ। ਆਹ ਦੇਖੋ ਦੋਸਤੋ, ਕੱਟਾ ਸੋਹਣਾ ਦੋਸਤੋ। ਜਦੋਂ 1.5-2 ਸਾਲ ਦੇ ਵਿੱਚ ਜੇ ਜਾ ਕੇ ਨਾ ਫੇਰ ਝੋਟਾ ਤਿਆਰੀ ਫੜਨ ਲੱਗਦਾ। ਆਹ ਦੇਖੋ, ਕਰੋ ਚੈੱਕ। ਧੁੱਪੇ ਜੇ ਲੈ ਜਾ ਵੀਰੇ, ਉੱਥੇ ਧੁੱਪੇ ਥੋੜਾ, ਇੱਥੋਂ ਡੱਬ ਖੜੱਬਾ ਦਿੰਦਾ। ਆਹ ਦੇਖੋ ਬਾਈ, ਨੰਬਰ ਆ ਜਿਹੜਾ ਦੋਸਤੋ ਮਾਲਕ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ ਬਾਈ। ਪਿੰਡ ਕੋਟਭਾਰਾ। ਆਈਂ ਘੁਮਾ ਲਾ ਇੱਥੇ ਵੀਰੇ, ਇੱਕ ਦੋ ਗੇੜੇ ਜੇ ਹੋਰ ਦਵਾ ਦੇ। ਆਹ ਚੈੱਕ ਕਰ ਲਓ ਬਾਈ ਤੁਸੀਂ, ਕੱਟੇ ਦੀ ਮਾਂ ਦਾ ਚੰਗਾ ਦੁੱਧ ਆ। ਗੱਲ ਕਰ ਬਾਈ ਕਹਿੰਦਾ ਆਪਾਂ ਨੂੰ ਯਾਰ ਸੀਮਨ ਦਾ ਧਿਆਨ ਚ ਨਹੀਂ ਰਿਹਾ, ਭਰਾਇਆ ਬਾਈ ਕਹਿੰਦਾ ਆਪਾਂ ਸੀਮਨ ਹੀ ਆ।
ਸੀਮਨ ਦਾ ਬੱਚਾ, ਸੀਮਨ ਦਾ।
ਬੱਚਾ ਸੀਮਨ ਦਾ।
ਬਹੁਤ।
ਠੀਕ ਹੈ, ਮੋੜ ਲਿਆ। ਚੱਲ ਵੀਰੇ ਬੰਨ ਲੈ, ਫਿਰ ਮੁੱਲ ਬਾੜੀ ਦੀ ਗੱਲਬਾਤ ਆਪਾਂ ਕਰ ਲਈਏ। ਵੀਡੀਓ ਜ਼ਿਆਦਾ ਲੰਮੀ ਖਿੱਚਣ ਦਾ ਕੋਈ ਫਾਇਦਾ ਨਹੀਂ ਹੁੰਦਾ। ਆਹ ਦੇਖੋ ਦੋਸਤੋ, ਕੱਟੇ ਦੇ ਸਿੰਗ ਸੁੰਗ ਚੈੱਕ ਕਰੋ ਤੇ ਟੈਸਟੀਕਲ ਮੇਨ ਆ ਜਿਹੜੇ ਐਨ ਜਮਾ ਬੈਸਟ ਪੂਰੇ ਵਧੀਆ ਬਾਈ ਕਹਿੰਦਾ। ਆਹ ਦੇਖੋ, ਪੈਰਾਂ ਪੂਰਾਂ ਦਾ ਵੀਰੇ ਚੈੱਕ ਕਰ ਲਓ, ਜਮਾ ਸਾਫ਼ ਤੇ ਸੋਹਣਾ ਕੱਟਾ ਹੈਗਾ।
ਕੋਈ ਮਰਜੀ ਭਾਵੇਂ ਬੁੜੀਆਂ ਖੋਲੀ ਫਿਰਨ।
ਅੱਛਾ, ਜਮਾ ਠੰਡਾ ਹੈਗਾ।
ਹਾਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਠੀਕ ਆ, ਠੀਕ ਆ। ਕਈ ਵਾਰੀ ਹੁੰਦੇ ਆ ਨਾ ਐ।
ਨਹੀਂ ਨਹੀਂ, ਬਾਹਲਾ ਠੰਡਾ ਬਾਈ।
ਠੀਕ ਆ, ਤੇ ਕੀ ਭਾਅ ਕਰਦਾ ਕਾਲੇ, ਜਾਇਜ਼ ਜਾਂ ਕਰੀ?
ਭਾਅ ਯਾਰ ਬਈ ਯਾਰ ਆਪਾਂ ਤਾਂ ਯਾਰ ਮੁੱਲ ਮੰਨ ਕੇ ਚੱਲ ਵੀ ਜਾਇਜ਼ ਹੀ ਕਰਾਂਗੇ, 45,000 ਰੁਪਇਆ ਭਾਅ ਕਰ।
45,000?
ਹਾਂ।
ਇਹਦੇ 'ਚ ਕੋਈ ਮੌਕੇ ਤੇ ਰਿਆਇਤ ਹੈਗੀ ਆ?
ਬਈ ਯਾਰ ਆਪਾਂ ਮੰਨ ਕੇ ਚੱਲ ਵੀ ਖਿੱਚ ਕੇ ਹੀ ਕਰਿਆ।
ਖਿੱਚ ਕੇ ਕਰਿਆ। ਚੱਲ ਮਾੜਾ।
ਹਾਂ, ਜੇ ਕੋਈ ਆਊ ਵੀ ਉਹਦਾ ਹੋਏ ਹਿਸਾਬ ਨਾਲ ਕਰ ਵੀ ਦੇਵਾਂਗੇ।
ਹਾਂ, ਉਹ ਜਿਹੇ ਹਿਸਾਬ ਨਾਲ ਦੋਸਤੋ ਮੌਕੇ ਤੇ ਬਾਈ ਕਹਿੰਦਾ ਆਪਾਂ ਰਿਆਇਤ ਜਿੰਨੀ ਹੋ ਸਕੇ ਓਨੀ ਕਰ ਦਾਂਗੇ।
ਹਾਂ।
ਰੱਖਣ ਵਾਲਾ ਕੱਟਾ ਹੈਗਾ, ਵੱਢਣ ਕੱਢਣ ਵਾਲੇ ਕਿਸੇ ਨੂੰ ਦੇਣਾ ਨਹੀਂ। ਸ਼ੌਂਕੀ ਕੋਈ ਹੋਇਆ ਵੀਰ ਤਾਂ ਰੱਖਣ ਵਾਸਤੇ ਜਰੂਰ ਸੰਪਰਕ ਕਰ ਲਿਓ। ਵੀਡੀਓ ਬਾਈ ਜੀ ਕੋਟਭਾਰੇ ਪਿੰਡ ਤੋਂ ਸੀ। ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।